ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਹੀ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਦਾਸ ਪਾਸੋਂ ਸਰਵਣ ਕਰਦੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਆ, ਦਾਸ ਨੂੰ ਹੁਕਮ ਹੋਇਆ ਹੈ ਕਿ ਭਗਤ ਕਬੀਰ ਜੀ ਦੇ ਜੋ ਲੜੀਵਾਰ ਸ਼ਲੋਕ ਆਪਾਂ ਆਪ ਜੀ ਦੇ ਨਾਲ ਰੋਜ਼ਾਨਾ ਜਿਸ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ, ਤੇ ਉਸ ਸ਼ਲੋਕ ਦੇ ਰਾਹੀਂ ਆਪਣੇ ਮਨ ਨੂੰ ਅਸੀਂ ਪੜ੍ਹਦੇ ਹਾਂ, ਸਮਝਦੇ ਹਾਂ ਕਿ ਸਾਡਾ ਮਨ ਜਿਹੜਾ ਹੈ ਚੰਚਲ ਅਵਸਥਾ ਦੇ ਵਿੱਚ ਹੈ, ਤੇ ਚੰਚਲ ਅਵਸਥਾ ਦੇ ਵਿੱਚ ਹੋਣ ਕਾਰਨ ਇਸ ਤੋਂ ਜਿਹੜੀਆਂ ਗਲਤੀਆਂ ਹੋ ਜਾਂਦੀਆਂ ਨੇ। ਕਹਿੰਦੇ ਵੀ ਇਸ ਚੰਚਲ ਮਨ ਨੂੰ ਜੇ ਕੋਈ ਅਸਥਿਰ ਕਰ ਲਵੇ, ਟਿਕਾ ਲਵੇ, ਤੇ ਦੁਨੀਆ ਦੀ ਹਰ ਇੱਕ ਚੀਜ਼ ਨੂੰ ਪ੍ਰਾਪਤ ਕਰ ਸਕਦਾ ਹੈ। ਪਰ ਇਹ ਚੰਚਲ ਮਨ ਡੋਲਦਾ ਹੈ, ਘਬਰਾਉਂਦਾ ਹੈ, ਨਿਤਾ ਪ੍ਰਤੀ ਕੁਸੰਗਤ ਕਰਦਾ ਹੈ। ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਅਨੇਕਾਂ ਥਾਵਾਂ ਤੇ ਸਾਨੂੰ ਇਸ ਗੱਲ ਦਾ ਫਰਮਾਨ ਦਿੰਦੇ ਨੇ, ਸਮਝਾਉਂਦੇ ਨੇ ਕਿ ਭਾਈ, ਜਦੋਂ ਤੱਕ ਅਸੀਂ ਆਪਣੇ ਸਰੀਰ ਦੇ ਵਿੱਚ ਇਹ ਜਿਹੜੇ ਕਾਮ ਆਦਿਕ ਵੈਰੀ ਨੇ ਸਾਡੇ, ਜੋ ਨਿਤਾ ਪ੍ਰਤੀ ਹੀ ਸਾਨੂੰ ਡਸਦੇ ਨੇ, ਜੋ ਨਿਤਾ ਪ੍ਰਤੀ ਹੀ ਸਾਨੂੰ ਭਜਨ ਨਹੀਂ ਕਰਨ ਦਿੰਦੇ, ਬੰਦਗੀ ਨਹੀਂ ਕਰਨ ਦਿੰਦੇ, ਸਿਮਰਨ ਨਹੀਂ ਕਰਨ ਦਿੰਦੇ, ਜੋ ਹਰ ਵੇਲੇ ਆਪਣੇ ਪ੍ਰਤੀ ਆਪਣੇ ਵੱਲ ਹੀ ਖਿੱਚਦੇ ਰਹਿੰਦੇ ਨੇ। ਹੁਣ